ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਿਹਾ ਜੀ ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਬਾਈ ਭਿੰਦੇ ਦੇ ਘਰੋਂ ਇੱਕ ਤਾਜ਼ੀ ਸੂਈ ਆਪਾਂ ਵਹਿੜ ਦਿਖਾ ਰਹੇ ਹਾਂ। ਕਦੋਂ ਕੁ ਸੂਈ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਮਿੱਤਰੋ, ਕੱਦ ਕਾਠ ਸੋਹਣਾ ਹੈ, ਬੇਲ ਚੰਗੀ ਹੈ ਤੇ ਹੁਣੇ ਹੁਣੇ ਮਿੱਤਰੋ ਸੂਈ ਹੈ। ਸਰੀਰ ਪੱਖੋਂ ਫਿਰ ਆਪਾਂ ਗੱਲ ਕਰਦੇ ਹਾਂ, ਬਹੁਤ ਹੀ ਚੰਗੀ, ਥਣ ਲੇਵੇ ਦੀ ਪੂਰੀ ਸਾਫ਼ ਤੇ ਗੁਲਾਬੀ ਥਣ ਤੇ ਕੱਦ ਕਾਠ ਫਿਰ ਆਪਾਂ ਕਹਿੰਦੇ ਵੀ ਚੰਗਾ ਹੈ। ਬਾਈ ਦੇ ਨਾਲ ਕਰਦੇ ਹਾਂ ਗੱਲਬਾਤ ਵੀ ਕਦੋਂ ਕੁ ਸੂਈ ਹੈ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਹਾਂਜੀ ਬਾਈ ਭਿੰਦੇ, ਕੀ ਹਾਲ ਚਾਲ ਹੈ?
ਠੀਕ ਆ ਬਾਈ ਡਾਕਟਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਸਿਹਤਾਂ ਜੀ?
ਵਧੀਆ ਜੀ, ਆਪਣੇ ਦੱਸੋ ਠੀਕ ਆ?
ਕਦੋਂ ਕੁ ਸੂਈ ਹੈ ਜੀ ਇਹ ਵਹਿੜ?
ਇਹਨੂੰ ਬਾਈ ਬਸ ਅੱਠ ਦਸ ਮਿੰਟ ਹੋਏ ਹੋਣਗੇ ਡਾਕਟਰ।
ਠੀਕ ਆ, ਸੂਆ ਕਿਹੜਾ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਅੱਠ ਦਸ ਮਿੰਟ ਹੋਏ ਸੂਈ ਨੂੰ, ਹਨਾ?
ਹਾਂਜੀ। ਹਾਂਜੀ।
ਹਜੇ ਜੇਰ ਪੈਣੀ ਆ।
ਜੇਰ ਪੈਣੀ ਆ ਡਾਕਟਰ, ਹਜੇ ਅੱਠ ਤੋਂ ਦਸ ਮਿੰਟ ਮਸਾਂ ਹੀ ਹੋਏ ਆ ਜੀ।
ਠੀਕ ਆ, ਓਕੇ ਓਕੇ ਓਕੇ।
ਹਾਂਜੀ।
ਸਿਹਤ ਵੀ ਚੰਗੀ ਆ ਮਿੱਤਰੋ, ਕੱਦ ਕਾਠ ਵੀ ਚੰਗਾ, ਥਣ ਲੇਵੇ ਦੀ ਪੂਰੀ ਸਾਫ਼ ਹੈ।
ਹਾਂਜੀ,
ਮਗਰ ਬੱਚਾ ਕੀ ਹੈ?
ਬੱਚਾ ਹੈਗਾ ਜੀ।
ਮਗਰ ਬੱਚਾ।
ਹਾਂਜੀ।
ਤੇ ਮੁੱਲ ਕੀ ਕਰਤਾ ਜੀ? ਫੇਰ ਹੀ ਆਪਾਂ ਤੋਰ ਕੇ ਦਿਖਾਵਾਂਗੇ।
ਮੁੱਲ ਡਾਕਟਰ ਇਹਦਾ ਬਾਹਠ ਹਜ਼ਾਰ ਰੁਪਈਆ ਹੈਗਾ।
ਬਾਹਠ ਮਾਨਤਾਨ ਹੋ ਜੂ?
ਹਾਂਜੀ। ਮਾਨਤਾਨ ਕਰ ਦਿਆਂਗੇ।
ਓਕੇ, ਤੋਰੋ ਜੀ ਇੱਕ ਵਾਰੀ।
ਹਾਂ।
ਮੁੱਲ ਬਾਈ ਕਹਿੰਦਾ ਵੀ ਬਾਹਠ ਹਜ਼ਾਰ ਆ, ਦੂਜੇ ਸੂਏ ਮਿੱਤਰੋ ਸੂਈ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ, ਸੋਹਣਾ ਕੱਦ ਕਾਠ ਹੈ, ਚੰਗੀ ਸਿਹਤ ਹੈ ਤੇ ਅੱਠ ਦਸ ਮਿੰਟਾਂ ਦੀ ਸੂਈ ਹੈ, ਕਿਉਂਕਿ ਹੁਣੇ ਮਿੱਤਰੋ ਫੇਰ ਆਪਾਂ ਕਹਿੰਦੇ ਵੀ ਸੂਈ ਆ ਜਦੋਂ ਅਸੀਂ ਆਏ ਆ ਤੇ ਆਉਣ ਸਾਰ ਹੀ ਆਪਾਂ ਮਿੱਤਰੋ ਇਹਦੀ ਵੀਡੀਓ ਬਣਾ ਰਹੇ ਆ। ਚੰਗਾ ਹਵਾਨਾ ਬਹੁਤ ਸੋਹਣਾ ਬਣਾਇਆ ਵਾ।
ਆਇਆ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਪਿੰਡ ਬਾਈ ਦਾ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਐਚ ਐਫ ਕਰੌਸ ਇਹ ਵਹਿੜ ਹੈ। ਦੁੱਧ ਮੇਰਾ ਅੰਦਾਜ਼ਾ ਵੀ ਸਤਾਰਾਂ ਅਠਾਰਾਂ ਲੀਟਰ ਖੁੱਲ੍ਹਾ ਕੱਢਣ ਵਾਲੀ ਆ, ਵੈਸੇ ਤਾਂ ਤੁਸੀਂ ਆਪਣੀ ਸਮਝ ਦੇ ਨਾਲ ਲੈਣੀ ਹੈ ਤੇ ਚੰਗੀਆਂ ਵਹਿੜਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ। ਨਾਰਮਲ ਜਿਹੜਾ ਇਹ ਰੇਟ ਹੈ, ਕੋਈ ਬਹੁਤਾ ਰੇਟ ਨਹੀਂ, ਬਾਹਠ ਹਜ਼ਾਰ ਫਿਰ ਆਪਾਂ ਕਹਿੰਦੇ ਕੋਈ ਬਹੁਤਾ ਰੇਟ ਨਹੀਂ।
ਡਾਕਟਰ, ਸੋਲਾਂ ਸਤਾਰਾਂ ਕਿਲੋ ਬੈਠ ਨੇ ਪਹਿਲਾਂ ਨੇ ਪਾਇਆ ਦੁੱਧ ਤੇ ਅਗਲਾ ਜਿੰਨਾ ਮਰਜ਼ੀ ਮੰਨ ਕੇ ਲੈ ਲੇ।
ਹਾਂਜੀ, ਓਕੇ, ਮਤਲਬ ਸੋਲਾਂ ਸਤਾਰਾਂ ਹੀ ਮੰਨ ਕੇ ਲੈ ਜੇ,
ਸੋਲਾਂ ਸਤਾਰਾਂ ਮੰਨ ਕੇ ਲੈ ਜੇ, ਭਾਅ ਉਹ ਹੀ ਆ ਸੋਲਾਂ ਸਤਾਰਾਂ ਵਾਲਾ ਹੀ ਹੈਗਾ।
ਸੋਲਾਂ ਸਤਾਰਾਂ ਵਾਲੇ ਆ, ਹਨਾ?
ਹਾਂ।
ਤੇ ਫੋਨ ਨੰਬਰ ਜੀ ਆਪਣਾ?
ਅੱਸੀ ਪੰਜ ਬਿਆਲੀ ਤੇ ਬਿਆਲੀ ਚਾਰ ਸੌ।
ਹਾਂਜੀ, ਅੱਸੀ ਪੰਜ ਬਿਆਲੀ ਤੇ ਬਿਆਲੀ ਚਾਰ ਸੌ ਬਾਈ ਦਾ ਫੋਨ ਨੰਬਰ ਹੈ। ਤੇ ਜਿਹੜੇ
ਬੱਚੀ ਦਾ ਥਣ ਥੁਣ ਬਹੁਤ ਚੰਗਾ ਲੱਗਾ ਡਾਕਟਰ, ਇਹਦਾ ਜੇਰ ਸੱਟ ਕੇ ਨੇ ਦੁੱਗਣੀ ਬਣ ਜਾਣਾ ਗਾ।
ਹਾਂ ਕਿਸੇ ਪਾਸਿਓਂ ਵੀ ਮਿੱਤਰੋ ਹੱਥ ਨਹੀਂ ਧਰਾਉਂਦੀ, ਕੱਦ ਕਾਠ ਕੰਨੀਓ ਵੀ ਨਹੀਂ, ਸਿਹਤ ਕੰਨੀਓ ਵੀ ਨਹੀਂ।
ਹੱਥ ਨਹੀਂ ਧਰਾਉਂਦੀ ਬਾਈ।
ਬੱਚਾ ਮਗਰ ਕੀ ਆ?
ਬੱਚਾ ਗਾ।
ਮਗਰ ਬੱਚਾ ਤੇ ਥਣ ਲੇਵੇ ਕੰਨੀਓ ਵੀ ਮਿੱਤਰੋ ਹੱਥ ਨਹੀਂ ਧਰਾਉਂਦੀ।
ਹਾਂ।
ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।